ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਮਾਨਸਾ ਜ਼ਿਲ੍ਹਾ ਬਰੇਟਾ ਆਏ ਸੀਗੇ ਜੀ, ਦਿਆਲਪੁਰਾ ਦੇ ਖੜੇ ਆਂ। ਦਿਆਲਪੁਰੇ ਦਾ ਰਕਬਾ ਜੀ, ਬਾਈ ਕੋਲੇ ਸੋਲਾਂ ਏਕੜ ਜ਼ਮੀਨ ਹੈ, ਸੋਲਾਂ ਕਿੱਲੇ ਹੀ ਬਾਸਮਤੀ ਲੱਗਿਆ ਹੋਇਆ ਜੀ। ਤੇ ਕਿਸਾਨ ਵੀਰ ਵਾਢੀ ਕਰ ਰਹੇ ਆ ਜੀ ਬਾਸਮਤੀ ਦੀ, ਤੇ ਆਪਾਂ ਗੱਲਬਾਤ ਕਰਾਵਾਂਗੇ ਕੀ ਝਾੜ ਆ ਇਸ ਵਾਰ ਤੇ ਕੀ ਰੇਟ ਹੈ ਤੇ ਕੀ ਗੱਲਬਾਤ ਆ, ਸਾਰੀ ਜ਼ਮੀਨ ਬਾਰੇ, ਪਾਣੀ ਬਾਰੇ ਸਾਰੀ ਆਪਾਂ ਗੱਲਬਾਤ ਕਰਾਂਗੇ। ਫੀਲਡ ਵੀ ਤੁਹਾਨੂੰ ਦਿਖਾਵਾਂਗੇ। ਸਤਾਰਾਂ ਅਠਾਰਾਂ ਵੈਰਾਈਟੀ ਲੱਗੀ ਆ, ਅਠਾਰਾਂ ਪਚਾਸੀ ਲੱਗੀ ਵੀ ਆ, ਸੋਲਾਂ ਕਿੱਲੇ ਆ, ਸੋਲਾਂ ਕਿੱਲੇ ਦੇ ਹੀ ਬਾਸਮਤੀ ਲੱਗੀ ਆ ਜੀ। ਵੱਡੇ ਰਕਬੇ 'ਚ ਇੱਧਰ ਲੱਗਦਾ ਬਾਸਮਤੀ। ਇਸ ਵਾਰ ਰੇਟ ਥੋੜਾ ਜਿਹਾ ਘੱਟ ਆ। ਬਾਕੀ ਕਿਸਾਨ ਨਾਲ ਗੱਲਬਾਤ ਕਰਾਉਣੇ ਆ ਜੀ, ਵੀਡੀਓ 'ਚ ਬਣੇ ਰਹੋ। ਜੋ ਕਿਸਾਨ ਵੀਰ ਸਾਡੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤਾਂ ਗੱਲਬਾਤ ਕਰਾਉਣੇ ਆ ਤੁਹਾਨੂੰ, ਵੀਡੀਓ 'ਚ ਬਣੇ ਰਹੋ। ਤਾਂ ਕਿਸਾਨ ਵੀਰੋ, ਫੀਲਡ ਤੁਸੀਂ ਦੇਖ ਸਕਦੇ ਹੋ ਬਾਸਮਤੀ ਦੀ ਵੀਡੀਓ ਆਪਾਂ ਅੱਜ ਪਾਈ ਆ। ਪਰਮਲ ਦੀਆਂ ਤਾਂ ਬਹੁਤ ਪਾਈਆਂ ਜੀ, ਸਤਾਰਾਂ ਅਠਾਰਾਂ ਵੈਰਾਈਟੀ ਆ। ਸਾਰਾ ਪੱਕ ਕੇ ਝੋਨਾ ਤਿਆਰ ਆ ਜੀ, ਮਸ਼ੀਨ ਲੱਗੀ ਵੀ ਆ, ਦੇਖ ਸਕਦੇ ਹੋ। ਅਠਾਰਾਂ ਪਚਾਸੀ ਹੈ, ਸਤਾਰਾਂ ਅਠਾਰਾਂ, ਸੋਲਾਂ ਏਕੜ ਜ਼ਮੀਨ ਆ ਜੀ। ਦਿਆਲਪੁਰੇ ਦਾ ਇਹ ਹੈਗਾ ਰਕਬਾ ਬਰੇਟੇ ਦੇ ਨਾਲ। ਤਾਂ ਸਾਰਾ ਬਾਈਆਂ ਨੇ ਬਾਸਮਤੀ ਹੀ ਲਾਇਆ। ਵੀਡੀਓ 'ਚ ਦਿਖਾ ਦਿੰਦੇ ਆ ਤੁਹਾਨੂੰ। ਉਧਰ ਮਸ਼ੀਨ ਲੱਗੀ ਵੀ ਆ ਜੀ, ਮਸ਼ੀਨ ਚੱਲ ਰਹੀ ਆ। ਫਾਰਮਰ ਵੀਰ ਖੇਤ 'ਚ ਨੇ, ਗੱਲਬਾਤ ਕਰਾਵਾਂਗੇ ਤੁਹਾਡੇ ਨੂੰ ਕਿ ਕੀ ਝਾੜ ਆ ਇਸ ਵਾਰ ਦੇ ਬਾਸਮਤੀ ਦੇ ਤੇ ਕੀ ਰੇਟ ਰੂਟ ਆ, ਸਾਰੀ ਗੱਲਬਾਤ ਕਰਾਵਾਂਗੇ। ਆਪਾਂ ਚੱਲਦੇ ਹਾਂ, ਕਿਸਾਨ ਵੀਰੋ ਬੈਠੇ ਆ ਮੋਟਰ ਤੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਾਂ ਇੱਥੇ ਕਿਹੜੇ ਰਕਬੇ ਦੇ ਖੜੇ ਆ ਜੀ? ਕਿਹੜਾ ਪਿੰਡ ਆ ਜੀ ਆਪਣਾ?
ਪਿੰਡ ਦਿਆਲਪੁਰਾ ਬਾਈ ਜੀ।
ਠੀਕ ਹੈ ਜੀ।
ਦਿਆਲਪੁਰੇ ਦੇ ਰਕਬੇ 'ਚ ਹੀ ਖੜੇ ਆ।
ਜ਼ਿਲ੍ਹਾ ਮਾਨਸਾ ਜੀ।
ਜ਼ਿਲ੍ਹਾ ਮਾਨਸਾ।
ਇਸ ਵਾਰ ਬਾਸਮਤੀ ਦੇ ਕੀ ਝਾੜ ਝੂੜ ਆ ਰਿਹਾ ਜੀ?
ਐਤਕੀ ਝਾੜ ਬਹੁਤ ਘੱਟ ਹੈ ਜੀ ਬਾਸਮਤੀ ਦਾ। ਜਿਹੜਾ ਸੱਠ ਮਣ ਕਿੱਲਾ, ਸੱਠ ਪੈਂਹਠ ਮਣ ਕਿੱਲਾ ਹੁੰਦਾ ਸੀ, ਉਹ ਪੰਤਾਲੀ ਪੰਜਾਹ ਮਣ ਤੇ ਹੈ।
ਠੀਕ ਹੈ ਜੀ। ਤੇ ਰੇਟ ਰੂਟ ਦੀ ਗੱਲ ਕਰੀਏ ਜੀ?
ਰੇਟ ਦੇਖਿਆ ਜਾਵੇ ਜੇ ਤਾਂ ਤਿੰਨ ਹਜ਼ਾਰ ਤੋਂ ਬੱਤੀ ਸੌ ਤੱਕ ਲੱਗਦੀ।
ਅੱਛਾ ਜੀ।
ਬਹੁਤ ਘੱਟ ਹੈ ਰੇਟ।
ਰੇਟ ਘੱਟ ਹੈ ਇਸ ਵਾਰ।
ਇਸ ਵਾਰ ਰੇਟ ਬਹੁਤ ਘੱਟ।
ਤੇ ਬਾਕੀ ਗੱਲਬਾਤ ਕਰੀਏ ਜੀ ਆਪਣੇ ਇੱਧਰ ਪਾਣੀ ਦੀ ਤੇ ਜ਼ਮੀਨ ਦੀ ਗੱਲ, ਮਿੱਟੀ।
ਮਿੱਟੀ ਬਹੁਤ ਵਧੀਆ ਹੈ, ਜ਼ਮੀਨ ਵੀ ਵਧੀਆ ਹੈ ਜੀ, ਪਾਣੀ ਦੀ ਬਹੁਤ ਘਾਟ ਹੈ ਜੀ।
ਪਾਣੀ ਦੀ ਘਾਟ ਆ, ਨਹਿਰੀ ਪਾਣੀ ਜਮਾ ਹੀ ਨਹੀਂ ਜੀ?
ਨਹਿਰੀ ਪਾਣੀ ਬਿਲਕੁਲ ਹੀ ਨਹੀਂ ਹੈਗਾ।
ਅੱਛਾ ਜੀ।
ਤੇ ਮੋਟਰ ਦਾ ਪਾਣੀ ਹੈ, ਇਹ ਡੂੰਘਾ ਬਹੁਤ ਹੈ, ਸੱਤ ਸੌ ਫੁੱਟ ਪਾਣੀ ਹੈ, ਸੱਤ ਸੌ, ਸਾਢੇ ਸੱਤ ਸੌ।
ਠੀਕ ਹੈ ਜੀ।
ਤਿੰਨ ਸੌ ਡਰਾਈਵਰੀ ਪੈਂਦੀ ਹੈ। ਇਹ ਲੋੜ ਮੁਤਾਬਕ ਤਾਂ ਇਹਦਾ ਪਾਣੀ ਬਹੁਤ ਘੱਟ ਜਾਂਦਾ ਜਦੋਂ ਲੋੜ ਹੁੰਦੀ ਹੈ।
ਤੇ ਉਹ ਮੰਡੀ ਦਾ ਰੇਟ ਕੀ ਚੱਲ ਰਿਹਾ ਜੀ ਬਾਸਮਤੀ ਦਾ ਇਸ ਵਾਰ?
ਬਾਸਮਤੀ ਦਾ ਚੱਲਦਾ ਤਿੰਨ ਹਜ਼ਾਰ ਤੋਂ ਬੱਤੀ ਸੌ ਤੱਕ ਚੱਲਦਾ।
ਤਿੰਨ ਹਜ਼ਾਰ ਤੋਂ ਬੱਤੀ ਸੌ ਰੁਪਏ।
ਹਾਂਜੀ।
ਠੇਕਾ ਠੁਕਾ ਮੁੜਦਾ ਨਹੀਂ ਜੀ?
ਠੇਕਾ ਮੁੜਦਾ ਨਹੀਂ ਜੀ, ਠੇਕਾ ਤਾਂ ਪਚਾਸੀ ਹਜ਼ਾਰ ਤੋਂ ਉੱਤੇ ਹੈ ਜੀ।
ਪਚਾਸੀ ਹਜ਼ਾਰ ਤੋਂ ਉੱਤੇ ਹੈ ਜੀ।
ਹਾਂ ਜੀ। ਚੱਲ
ਤੇ ਮਸ਼ੀਨ ਲੱਗੀ ਹੋਈ ਹੈ ਜੀ ਇੱਧਰ, ਵਾਢੀ ਕਰ ਰਹੇ ਹੋ ਤੁਸੀਂ?
ਮਸ਼ੀਨ ਵਾਢੀ ਕਰ ਰਹੇ ਹਾਂ ਜੀ।
ਅੱਛਾ ਜੀ। ਤੇ ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ ਜੀ ਵੀ ਰੇਟ ਰੂਟ ਵਧਾਉਣ ਕੋਈ?
ਸਰਕਾਰ ਤਾਂ ਜ਼ਿਮੀਂਦਾਰ ਤਾਂ ਕਹਿੰਦੀ ਹੈ ਵੀ ਵਧਾਓ, ਕੋਈ ਇਹਨਾਂ ਦੀ ਗੌਰ ਹੀ ਨਹੀਂ ਸਰਕਾਰ ਦੀ ਕੋਈ ਜ਼ਿਮੀਂਦਾਰ ਕੰਨੀ।
ਨਹੀਂ, ਪਾਣੀ ਇੱਧਰ ਜਮੇ ਹੀ ਹੈ ਨਹੀਂ ਜੀ ਪ੍ਰਬੰਧ ਨਹਿਰੀ ਦਾ?
ਬਿਲ ਬਿਲਕੁਲ ਹੀ ਨਹੀਂ ਜੀ, ਬਿਲਕੁਲ ਹੀ। ਕਿਸੇ ਰਕਬੇ 'ਚ ਸਾਰੇ ਪਿੰਡ 'ਚੋਂ ਮੇਰਾ ਖਿਆਲ ਹੈ ਵੀ ਪੰਜਾਹ ਕਿੱਲਿਆਂ ਨੂੰ ਪਾਣੀ ਲੱਗਦਾ ਹੋਣਾ, ਉਹ ਵੀ ਹਾਂ ਕਿਤੇ ਹੀ।
ਨਹਿਰੀ ਪਾਣੀ। ਅੱਛਾ ਜੀ।
ਹਾਂ,
ਚਲੋ ਠੀਕ ਹੈ ਜੀ, ਤੁਹਾਡੇ ਨਾਲ ਗੱਲਬਾਤ ਕਰੀ, ਧੰਨਵਾਦ ਬਾਈ ਜੀ।
ਠੀਕ ਹੈ ਜੀ।
ਤਾਂ ਕਿਸਾਨ ਵੀਰੋ, ਕਿਸਾਨ ਵੀਰ ਨਾਲ ਗੱਲਬਾਤ ਕਰਵਾਈ ਹੈ, ਕਹਿੰਦੇ ਇੱਧਰ ਨਹਿਰੀ ਪਾਣੀ ਤਾਂ ਹੈ ਨਹੀਂਗਾ ਜੀ, ਮੋਟਰਾਂ ਦੇ ਬੋਰ ਆ ਜਿਹੜੇ ਸੱਤ ਅੱਠ ਸੌ ਫੁੱਟ ਡੂੰਘੇ ਆ, ਨਹਿਰੀ ਪਾਣੀ ਦਾ ਪ੍ਰਬੰਧ ਬਹੁਤ ਘੱਟ ਆ। ਤਾਂ ਇਸ ਵਾਰ ਰੇਟ ਵੀ ਕਹਿੰਦੇ ਫਸਲ ਦਾ ਬਹੁਤ ਘੱਟ ਆ, ਠੇਕਾ ਨਹੀਂ ਮੁੜ ਰਿਹਾ। ਜੋ ਕਿਸਾਨ ਵੀਰ ਸਾਡੇ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, Bawa P B zero ਤਿੰਨ Malwa. ਨਵੀਆਂ ਨਵੀਆਂ ਵੀਡੀਓ ਤੁਹਾਨੂੰ ਦਿਖਾਉਂਦੇ ਰਹਿੰਦੇ ਆ ਜੀ। ਸਤਾਰਾਂ ਅਠਾਰਾਂ ਵੈਰਾਈਟੀ ਦਾ ਤੁਹਾਨੂੰ ਫੀਲਡ ਦਿਖਾਇਆ, ਅਠਾਰਾਂ ਪਚਾਸੀ ਬਾਸਮਤੀ ਦੀ ਆਪਾਂ ਪਹਿਲੀ ਵੀਡੀਓ ਸ਼ੂਟ ਕਰੀ ਹੈ। ਸੋ ਸਾਰੇ ਕਿਸਾਨ ਵੀਰਾਂ ਦਾ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।